ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਆ, ਕਿਉਂਕਿ ਦਿਨ ਬਜ਼ੁਰਗਾਂ ਦੇ ਚੱਲ ਰਹੇ ਆ, ਗੋਤ ਦੇ ਵਿੱਚ ਜਠੇਰੇ ਮਨਾਏ ਜਾ ਰਹੇ ਆ। ਸੋ ਗੋਤ 'ਚ ਇਸ ਲਈ ਕਹਿ ਰਹੇ, ਕਈਆਂ ਨੂੰ ਇਸ ਬਾਰੇ ਪਤਾ ਹੀ ਨਹੀਂ। ਸੋ ਕਈਆਂ ਨੂੰ ਪਿੱਤਰ ਨਾਮ ਤੋਂ ਹੀ ਪਤਾ ਹੈ ਕਿ ਪਿੱਤਰਾਂ ਨੂੰ ਮਨਾਇਆ ਜਾਂਦਾ ਹੈ, ਪਿੱਤਰਾਂ ਦੇ ਨਾਮ 'ਤੇ ਕੁਛ ਨਾ ਕੁਛ ਕਰਮ ਕੀਤਾ ਜਾਂਦਾ ਹੈ ਜੀ। ਕਈ ਪਿੱਤਰ ਕਹਿ ਕੇ ਬੁਲਾਉਂਦੇ ਨੇ, ਪਰ ਅਸੀਂ ਬਜ਼ੁਰਗ ਕਹਿ ਕੇ, ਜਠੇਰੇ ਕਹਿ ਕੇ ਬੁਲਾਉਂਦੇ ਹਾਂ। ਅਤੇ ਇਸ ਮਹੀਨੇ ਕਾਫੀਆਂ ਦੇ ਜਠੇਰਿਆਂ ਦੇ ਮੇਲੇ ਚੱਲ ਰਹੇ ਆ ਅਤੇ ਇਸ ਮਹੀਨੇ ਜਠੇਰਿਆਂ ਲਈ, ਬਜ਼ੁਰਗਾਂ ਲਈ ਕੋਈ ਨਾ ਕੋਈ ਕਰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਖਾਸ ਕਰਕੇ ਇੱਕ ਕਰਮ ਜੋ ਸਾਂਝਾ ਕਰਨ ਲੱਗੇ ਆ, ਹੋ ਸਕੇ ਤਾਂ ਜ਼ਰੂਰ ਕਰਨਾ ਜੀ, ਜਿਨ੍ਹਾਂ ਦੇ ਵੀ ਬਜ਼ੁਰਗਾਂ ਦੇ ਮੇਲੇ ਇਸ ਮਹੀਨੇ ਲੱਗਦੇ ਆ ਜੀ। ਖਾਸ ਕਰਕੇ ਤਾਂ ਇਸ ਮਹੀਨੇ ਹੀ ਜਠੇਰਿਆਂ ਦੇ ਮੇਲੇ ਹੁੰਦੇ ਆ ਜੀ। ਅਤੇ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨ ਤੱਕ ਆਉਂਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਨੇ ਆ ਜੀ। ਸੋ ਇੱਥੇ ਇੱਕ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਘਰ ਵਾਲਾ ਦਾਰੂ ਨਹੀਂ ਛੱਡਦਾ, ਬਹੁਤ ਪਰੇਸ਼ਾਨ ਹਾਂ। ਸੋ ਕਹਿੰਦੇ ਕਿ ਪੂਰੀ ਉਮਰ ਇੱਦਾਂ ਹੀ ਲੰਘ ਗਈ ਪਰ ਉਹ ਸੁਧਰਦਾ ਨਹੀਂ। ਸੋ ਕਹਿੰਦੇ ਕਿ ਕੁਝ ਕਰ ਨਹੀਂ ਸਕਦੇ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਜਿਹੜਾ ਇਨਸਾਨ ਮਾੜੇ ਕਰਮ ਜਾਣ ਬੁੱਝ ਕੇ ਕਰਦਾ, ਕਿਉਂਕਿ ਇੱਕ ਉਮਰ ਐਸੀ ਆਉਂਦੀ ਹੈ ਜ਼ਿੰਦਗੀ ਦੇ ਵਿੱਚ ਜਿਹਦੇ ਵਿੱਚ ਇਨਸਾਨ ਨੂੰ ਸੋਝੀ ਆ ਜਾਂਦੀ ਆ, ਅਕਲ ਆ ਜਾਂਦੀ ਹੈ, ਅਤੇ ਕਈ ਇਨਸਾਨ ਇਹੋ ਜਿਹੇ ਨੇ ਜਿਹੜੇ ਸੁਧਰਨ ਦਾ ਨਾਂ ਨਹੀਂ ਲੈਂਦੇ। ਸੋ ਇਹ ਵੀ ਨਹੀਂ ਦੇਖਦੇ ਕਿ ਸਾਡਾ ਪਰਿਵਾਰ ਕਿੱਧਰ ਨੂੰ ਜਾ ਰਿਹਾ ਅਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਅਤੇ ਉੱਥੇ ਇੱਕ ਹੀ ਗੱਲ ਤੁਹਾਨੂੰ ਕਵਾਂਗੇ ਕਿ ਜੇ ਤਾਂ ਉਹਨਾਂ ਦਾ ਕੋਈ ਕਰਮ ਚੰਗਾ ਕੀਤਾ ਮੂਹਰੇ ਆ ਗਿਆ ਅਤੇ ਤੁਹਾਡੀ ਅਰਦਾਸ ਕਬੂਲ ਹੋ ਜਾਣੀ ਆ ਅਤੇ ਉਹ ਇਨਸਾਨ ਸੁਧਰ ਜਾਣਾ ਆ। ਜੇਕਰ ਉਹ ਇਨਸਾਨ ਦੇ ਪਾਪ ਹੀ ਇੰਨੇ ਆ, ਕਰਮ ਹੀ ਇੰਨੇ ਮਾੜੇ ਕੀਤੇ ਹੋਏ ਆ, ਅਤੇ ਉੱਥੇ ਤੁਸੀਂ ਅਰਦਾਸਾਂ ਕਰੀ ਜਾਓ ਅਤੇ ਉਹ ਇਨਸਾਨ ਸੁਧਰੇਗਾ ਨਹੀਂ। ਕਿਉਂ? ਕਿਉਂਕਿ ਪਰਮਾਤਮਾ ਉਦੋਂ ਤੱਕ ਵੇਟ ਕਰਦਾ ਜਦੋਂ ਤੱਕ ਇਨਸਾਨ ਝੁਕ ਨਹੀਂ ਜਾਂਦਾ। ਜਿਸ ਦਿਨ ਇਨਸਾਨ ਆਪਣੀਆਂ ਗਲਤੀਆਂ ਨੂੰ ਬਖਸ਼ਾ ਲੈਂਦਾ, ਮਾਲਕ ਅੱਗੇ ਝੁਕ ਜਾਂਦਾ ਹੈ ਕਿ ਮੈਂ ਗਲਤ ਹਾਂ, ਮੈਨੂੰ ਮਾਫ ਕਰ ਦੇ ਮਾਲਕਾ, ਅਤੇ ਉਸ ਦਿਨ ਪਰਮਾਤਮਾ ਮਾਫ ਜ਼ਰੂਰ ਕਰ ਦਿੰਦਾ ਹੈ ਜੀ। ਸੋ ਝੁਕਣ ਦੀ ਗੱਲ ਹੈ, ਜਿੰਨਾ ਚਿਰ ਉਹ ਇਨਸਾਨ ਜਿੱਦ ਰੱਖੇਗਾ, ਆਪਣੇ ਆਪ ਨੂੰ ਵੱਡਾ ਸਮਝੇਗਾ, ਮਾਲਕ ਨੂੰ ਛੋਟਾ ਸਮਝਦਾ, ਛੋਟਾ ਸਮਝਣਾ ਹੀ ਹੋ ਗਿਆ ਜਿਹੜਾ ਇਹੋ ਜਿਹੀਆਂ ਹਰਕਤਾਂ ਕਰਦਾ ਹੈ, ਅਤੇ ਉੱਥੇ ਫਿਰ ਪਰਮਾਤਮਾ ਕੁਝ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਕਿਰਪਾ ਉਦੋਂ ਕਰਦਾ ਹੈ ਜਦੋਂ ਅਸੀਂ ਉਹਦੀ ਤਰਫ ਤੁਰਦੇ ਹਾਂ ਅਤੇ ਝੁਕ ਲੈਂਦੇ ਹਾਂ, ਮਨ ਝੁਕਾ ਲੈਂਦੇ ਹਾਂ। ਅਤੇ ਜਦੋਂ ਅਸੀਂ ਆਕੜਾਂ ਦਿਖਾਉਂਦੇ ਹਾਂ, ਉੱਥੇ ਪਰਮਾਤਮਾ ਬਖਸ਼ਦਾ ਨਹੀਂ, ਇਹ ਇੱਕ ਨਰਕ ਹੈ। ਸੋ ਜੀਂਦੇ ਜੀ ਇਨਸਾਨ ਨਰਕ ਭੋਗ ਰਿਹਾ ਆ। ਸੋ ਇਸ ਕਰਕੇ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਜਿੱਥੇ ਪੂਰੀ ਉਮਰ ਲੰਘ ਗਈ ਹੈ, ਆਪਣਾ ਕਰਮ ਕਰਨਾ ਨਾ ਛੱਡੋ, ਆਪਣਾ ਕਰਮ ਕਰਦੇ ਜਾਓ, ਚਾਹੇ ਕੋਈ ਲੱਖ ਪਰੇਸ਼ਾਨ ਤੁਹਾਨੂੰ ਕਰ ਰਿਹਾ, ਕਿਉਂਕਿ ਹਰ ਇੱਕ ਦੇ ਨਾਲ ਹਰ ਇੱਕ ਦਾ ਹਿਸਾਬ ਕਿਤਾਬ ਨਾਲ ਹੀ ਜਾਣਾ ਆ। ਜੋ ਕਰਮ ਕਰ ਲਿਆ ਉਹੀ ਨਾਲ ਜਾਣਾ, ਜਿਹੋ ਜਿਹੇ ਕਰਮ ਕੀਤੇ ਹੋਏ ਆ, ਕਹਿੰਦੇ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਸੋ ਅੱਗੇ ਜਾ ਕੇ ਫਿਰ ਜੂਨਾਂ ਵਿੱਚ ਹੀ ਇਹੋ ਜਿਹੇ ਇਨਸਾਨ ਫਸਦੇ ਨੇ ਜਿਹੜੇ ਵਾਰ-ਵਾਰ ਗਲਤੀਆਂ ਕਰਦੇ ਆ, ਕਿਉਂਕਿ ਇਹ ਇੱਕ ਮਨੁੱਖਾ ਜਨਮ ਹੀ ਐਸਾ ਆ ਜਿਹਦੇ ਵਿੱਚ ਅਸੀਂ ਚੁਰਾਸੀ ਦੇ ਗੇੜ 'ਚੋਂ ਨਿਕਲ ਸਕਦੇ ਹਾਂ ਅਤੇ ਪਰਮਾਤਮਾ ਨੂੰ ਪਾ ਸਕਦੇ ਹਾਂ, ਮੁਕਤ ਹੋ ਸਕਦੇ ਹਾਂ। ਇਹ ਇੱਕ ਜਨਮ ਮਿਲਦਾ ਹੈ, ਬੜੀ ਮੁਸ਼ਕਲ ਦੇ ਨਾਲ ਮਿਲਦਾ ਆ ਕਿ ਇਹਦੇ ਵਿੱਚ ਅਸੀਂ ਆਪਣੀਆਂ ਗਲਤੀਆਂ ਨੂੰ ਬਖਸ਼ਾ ਲਈਏ। ਸੋ ਜੇਕਰ ਫਿਰ ਵੀ ਇਨਸਾਨ ਨਹੀਂ ਸਮਝਦਾ ਤਾਂ ਫਿਰ ਚੁਰਾਸੀ ਦੇ ਗੇੜ ਵਿੱਚ ਫਸ ਜਾਂਦਾ ਹੈ ਜੀ। ਸੋ ਇਹੋ ਜਿਹਿਆਂ ਲਈ ਫਿਰ ਬਹੁਤਾ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੈ, ਆਪਣਾ ਕਰਮ ਕਰਦੇ ਜਾਓ। ਜੇ ਤਾਂ ਉਹਨਾਂ ਦਾ ਕੋਈ ਕਰਮ ਚੰਗਾ ਹੋਇਆ ਤੇ ਤੁਹਾਡੀਆਂ ਅਰਦਾਸਾਂ ਉਹਨਾਂ ਲਈ ਕੀਤੀਆਂ ਕਬੂਲ ਹੋ ਜਾਣਗੀਆਂ। ਜੇਕਰ ਉਹਨਾਂ ਦਾ ਕਰਮ ਹੀ ਨਹੀਂ ਚੰਗਾ ਤੇ ਤੁਸੀਂ ਜੋ ਮਰਜ਼ੀ ਅਰਦਾਸ ਕਰੀ ਜਾਓ, ਉਹ ਕਬੂਲ ਨਹੀਂ ਹੋਣੀ। ਕਿਉਂਕਿ ਆਪਾਂ ਕਈ ਵਾਰ ਸਿਆਣਿਆਂ ਤੋਂ ਸੁਣਿਆ ਹੈ, ਖੁਦ ਵੀ ਸ਼ਾਇਦ ਤੁਸੀਂ ਇਹ ਗੱਲ ਕਹੀ ਹੋਵੇ ਕਿ ਅੱਜ ਸਾਡਾ ਕੋਈ ਚੰਗਾ ਕਰਮ ਸਾਨੂੰ ਬਚਾ ਗਿਆ, ਅੱਜ ਸਾਡੇ 'ਤੇ ਕੋਈ ਬਹੁਤ ਵੱਡੀ ਮੁਸ਼ਕਲ ਆਉਣ ਵਾਲੀ ਸੀ ਜਾਂ ਸਾਨਾ ਆਹ ਹੋ ਗਿਆ ਜਾਂ ਬਹੁਤ ਤਰ੍ਹਾਂ ਦਾ ਕੁਝ ਨਾ ਕੁਝ ਹੋ ਸਕਦਾ ਜ਼ਿੰਦਗੀ ਦੇ ਵਿੱਚ, ਅਤੇ ਉੱਥੇ ਇਨਸਾਨ ਇਹ ਗੱਲ ਜ਼ਰੂਰ ਕਹਿੰਦਾ ਹੈ। ਇਹੀ ਗੱਲਾਂ ਹੁੰਦੀਆਂ ਆ ਕਿ ਜਦੋਂ ਕੋਈ ਅਸੀਂ ਕਰਮ ਚੰਗਾ ਕੀਤਾ ਹੋਵੇ, ਉਹ ਮੂਹਰੇ ਜ਼ਰੂਰ ਆਉਂਦਾ ਮੁਸ਼ਕਲ ਸਮੇਂ, ਉਹ ਸਾਡਾ ਸਹਾਰਾ ਬਣਦਾ ਹੈ। ਅਤੇ ਜਿਹੜਾ ਇਨਸਾਨ ਵਾਰ-ਵਾਰ ਗਲਤੀਆਂ ਕਰ ਰਿਹਾ ਆ, ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਨਹੀਂ ਕਰਦਾ, ਉੱਥੇ ਫਿਰ ਪਰਮਾਤਮਾ ਵੀ ਸਾਥ ਨਹੀਂ ਦੇ ਸਕਦਾ। ਜਿੱਦਣ ਆਪ ਕਹੇਗਾ ਕਿ ਮੈਂ ਸੁਧਰਨਾ ਚਾਹੁੰਦਾ, ਤਾਂ ਪਰਮਾਤਮਾ ਜ਼ਰੂਰ ਸੁਧਾਰਦਾ ਹੈ, ਚੰਗੇ ਰਾਹ ਪਾ ਦਿੰਦਾ ਹੈ ਜੀ, ਸੋਝੀ ਦੇ ਦਿੰਦਾ ਆ। ਸੋ ਜਿਹੜੇ ਇਨਸਾਨ ਆਪਣੇ ਆਪ ਨੂੰ ਵੱਡਾ ਸਮਝਦੇ ਨੇ, ਉਹ ਫਿਰ ਇਸੇ ਤਰ੍ਹਾਂ ਆਪਣਾ ਜੀਵਨ ਗਾਲ ਲੈਂਦੇ ਨੇ। ਸੋ ਬਾਕੀ ਇੱਥੇ ਇਹੀ ਕਵਾਂਗੇ ਜੀ, ਆਪਣਾ ਕਰਮ ਕਰੋ, ਅੱਗੇ ਲੰਘ ਜਾਓ, ਇੱਕ ਦੂਸਰੇ ਵੱਲ ਨਾ ਦੇਖੋ ਕਿ ਉਹ ਵੀ ਸੁਧਰੇ, ਸ਼ਾਇਦ ਸਾਡੇ ਤਾਂ ਦਿਨ ਫਿਰਨਗੇ। ਜਿੱਥੇ ਪੂਰੀ ਉਮਰ ਲੰਘ ਗਈ ਹੈ, ਉੱਥੇ ਤੁਸੀਂ ਇਹ ਵੀ ਹੁਣ ਮੂਹਰੇ ਜੋ ਸਮਾਂ ਹੈ ਆਪਣੇ ਮਾਲਕ ਦੇ ਚਰਨਾਂ ਨਾਲ ਲੱਗ ਕੇ ਲੰਘਾਓ ਅਤੇ ਉਹ ਬਲ ਬਖਸ਼ੇਗਾ ਆਪ ਸਭ ਨੂੰ ਜੀ ਇਹ ਮੁਸ਼ਕਲਾਂ ਦੇ ਨਾਲ ਲੜਨ ਦਾ। ਅਤੇ ਬਾਕੀ ਇੱਥੇ ਇਹੀ ਕਵਾਂਗੇ, ਜੇਕਰ ਇਨਸਾਨ ਨੇ ਸਮਝਣਾ ਹੋਵੇ ਤਾਂ ਇੱਕ ਵਾਰ ਬੈਠ ਕੇ ਸੋਚ ਵਿਚਾਰ ਜ਼ਰੂਰ ਕਰੇ ਕਿ ਜਿਸ ਦਿਨ ਇਸ ਦੁਨੀਆ ਤੋਂ ਜਾਣਾ ਹੈ, ਇੱਕ ਵਾਰ ਗਹਿਰਾਈ ਨਾਲ ਇਹ ਗੱਲ ਸੋਚਣ ਦੀ ਜ਼ਰੂਰਤ ਆ, ਤਾਂ ਫਿਰ ਰੂਹ ਕੰਬ ਜਾਵੇਗੀ, ਕਦੇ ਕੋਈ ਗਲਤੀ ਨਹੀਂ ਕਰੇਗਾ। ਕਿ ਜਿਸ ਦਿਨ ਜਾਣਾ ਹੈ ਉੱਥੇ ਤਾਂ ਕੋਈ ਆਪਣਾ ਹੀ ਨਹੀਂ ਹੈ, ਕਿੱਦਾਂ ਜਾਣਾ ਆ, ਕਿਹਨੇ ਲੈ ਕੇ ਜਾਣਾ ਆ, ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ। ਜਿਹੜਾ ਇਨਸਾਨ ਖਾਸ ਕਰਕੇ ਗਲਤੀਆਂ ਕਰਦਾ, ਜੇ ਉਹ ਸੋਚੇ ਇਹ ਗੱਲਾਂ ਨੂੰ, ਕਿਉਂਕਿ ਗੁਰੂ ਵਾਲਾ ਇਨਸਾਨ ਹੈ, ਉਹਨੂੰ ਫਿਕਰ ਨਹੀਂ ਹੈ, ਉਹਨੂੰ ਪਤਾ ਹੈ ਕਿ ਮੇਰੀ ਬਾਂਹ ਮੇਰੇ ਗੁਰੂ ਨੇ ਹੀ ਫੜਨੀ ਆ, ਜਿਹਦੀ ਅਸੀਂ ਸੇਵਾ ਕਰਦੇ ਹਾਂ, ਜਿਹਦੇ ਲੜ ਲੱਗੇ ਹਾਂ, ਉਹਨੇ ਸਾਡੀ ਬਾਂਹ ਫੜਨੀ ਆ। ਅਤੇ ਜਿਹੜਾ ਬਿਨ ਗੁਰਾ ਹੈ, ਜਿਹਨੇ ਕਦੇ ਕਿਸੇ ਨੂੰ ਮੰਨਿਆ ਹੀ ਨਹੀਂ, ਆਪਣੇ ਆਪ ਨੂੰ ਵੱਡਾ ਸਮਝਿਆ ਹੈ, ਉਹ ਇੱਕ ਵਾਰ ਬੈਠ ਕੇ ਸੋਚ ਵਿਚਾਰ ਇਸ ਗੱਲ ਦੀ ਕਰ ਲਵੇ ਕਿ ਜਿਸ ਦਿਨ ਜਾਣਾ ਉੱਥੇ ਮੇਰਾ ਕੋਈ ਆਪਣਾ ਨਹੀਂ। ਇੱਥੇ ਅਸੀਂ ਸਤਾ ਸਕਦੇ ਹਾਂ ਇੱਕ ਦੂਸਰੇ ਨੂੰ ਕਿ ਘਰ ਦੇ ਆ ਸਾਡੀਆਂ ਗਲਤੀਆਂ 'ਤੇ ਪਰਦਾ ਪਾ ਦਿੰਦੇ ਨੇ, ਸਾਨੂੰ ਮਾਫ ਕਰ ਦਿੰਦੇ ਨੇ, ਪਰ ਉੱਥੇ ਕੋਈ ਮਾਫੀ ਨਹੀਂ, ਕਿਸੇ ਆਪਣੇ ਨੇ ਪੁਕਾਰ ਨਹੀਂ ਸੁਣਨੀ। ਉੱਥੇ ਫਿਰ ਜੋ ਸਜ਼ਾ ਮਿਲੇਗੀ ਖੁਦ ਨੂੰ ਹੀ ਝੱਲਣੀ ਪੈਂਦੀ ਹੈ ਜੀ, ਕਿਉਂਕਿ ਉੱਥੇ ਕੋਈ ਆਪਣਾ ਨਹੀਂ ਹੈ। ਸੋ ਜਿਹੜੀਆਂ ਵੀ ਰੂਹਾਂ ਉੱਥੇ ਫਸੀਆਂ ਹੋਈਆਂ ਹੈ ਜੀ, ਆਪਣੀ ਗਲਤੀ ਦੇ ਕਾਰਨ ਫਸੀਆਂ ਹੋਈਆਂ ਹੈ ਜੀ, ਫਿਰ ਬਹੁਤ ਭਿਆਨਕ ਸਜ਼ਾ ਮਿਲਦੀ ਆ। ਕੋਈ ਆਪਣਾ ਛੁਡਾਉਣ ਵਾਲਾ ਨਹੀਂ, ਆਪਣਾ ਦੁੱਖ ਸਮਝਣ ਵਾਲਾ ਨਹੀਂ ਹੈ, ਅਤੇ ਸਿਰਫ ਫਿਰ ਸਜ਼ਾ ਹੀ ਭੁਗਤਣ ਨੂੰ ਤਿਆਰ ਰਹਿਣਾ ਚਾਹੀਦਾ। ਸੋ ਕਰਮ ਚੰਗਾ ਕਰ ਲਓਗੇ ਤਾਂ ਕਿਤੇ ਲੇਖੇ ਲੱਗ ਜਾਓਗੇ, ਮਾੜਾ ਕਰੋਗੇ ਤੇ ਫਿਰ ਉਹਦਾ ਨਤੀਜਾ ਤਾਂ ਭੁਗਤਣਾ ਹੀ ਪੈਂਦਾ ਜਿਵੇਂ। ਸੋ ਬਾਕੀ ਜੀ ਕੋਸ਼ਿਸ਼ ਤਾਂ ਬਹੁਤ ਰਹਿੰਦੀ ਆ ਕਿ ਆਪ ਸਭ ਵੀਡੀਓ ਨੂੰ ਸੁਣ ਕੇ ਸਮਝੋ, ਅਮਲ ਕਰੋ ਅਤੇ ਆਪਣਾ ਜੀਵਨ ਕਿਸੇ ਲੇਖੇ ਲਾਵੋ। ਸੋ ਇਹਦੇ ਵਿੱਚੋਂ ਹੀ ਸਭ ਕੁਛ ਮਿਲ ਸਕਦਾ ਹੈ ਜੇਕਰ ਅਸੀਂ ਇਹ ਜੀਵਨ ਨੂੰ ਕਿਸੇ ਪਾਸੇ ਲਾਈਏ। ਜੋ ਸਮਾਂ ਤੁਸੀਂ ਅੱਜ ਆਪਣੇ ਲਈ ਕੱਢ ਲਓਗੇ, ਜਿਵੇਂ ਹੁਣ ਤੁਸੀਂ ਵੀਡੀਓ ਵੀ ਸੁਣ ਰਹੇ ਹੋ, ਕੋਈ ਧਾਰਮਿਕ ਸ਼ਬਦ ਸੁਣਦੇ ਹੋ, ਪਰਮਾਤਮਾ ਦੇ ਨਾਲ ਜੁੜਦੇ ਹੋ, ਦਸ ਮਿੰਟ ਦਾ ਸਮਾਂ ਕੱਢਦੇ ਹੋ, ਨਾਮ ਸਿਮਰਨ ਕਰਦੇ ਹੋ, ਇਹ ਸਮਾਂ ਜੋ ਹੈ ਇਹ ਤੁਹਾਡਾ ਹੈ। ਬਾਕੀ ਤਾਂ ਵਾਧੂ ਦੀਆਂ ਟੈਨਸ਼ਨਾਂ ਹੈ, ਵਾਧੂ ਦੇ ਫਿਕਰ ਨੇ, ਕਿਉਂਕਿ ਜੋ ਅਸੀਂ ਫਿਕਰ ਪਰਿਵਾਰ ਲਈ ਕਰਦੇ ਹਾਂ ਕਿ ਇੱਧਰੋਂ ਵੀ ਸਰ ਜਾਵੇ, ਇੱਧਰੋਂ ਵੀ ਸਰ ਜਾਵੇ, ਔਖੇ ਸੌਖੇ ਬਿਮਾਰ ਠਮਾਰ ਵੀ ਕੰਮ ਕਾਰ ਕਰਦੇ ਰਹਿੰਦੇ ਹਾਂ, ਮਿਹਨਤ ਕਰਦੇ ਹਾਂ। ਸੋ ਇਹ ਤਾਂ ਅਸੀਂ ਦੂਸਰਿਆਂ ਲਈ ਫਿਕਰ ਕਰ ਰਹੇ ਹਾਂ, ਕਿ ਆਪਣੇ ਬਾਰੇ ਸੋਚਿਆ ਆ ਕਿ ਅਸੀਂ ਆਪਣਾ ਕਿਵੇਂ ਬਚਾਅ ਕਰਨਾ। ਆਪਣਾ ਉਹੀ ਸਮਾਂ ਆ ਜਿਹੜਾ ਤੁਸੀਂ ਪਰਮਾਤਮਾ ਲਈ ਕੱਢ ਲਓਗੇ, ਕਿਉਂਕਿ ਇਹ ਪਰਮਾਤਮਾ ਲਈ ਕੱਢਿਆ ਵਕਤ ਤੁਹਾਡੀ ਕਦਰ ਪਵਾਏਗਾ, ਤੁਹਾਡੇ ਨਾਲ ਖੜ੍ਹੇਗਾ, ਤੁਹਾਨੂੰ ਚੁਰਾਸੀ ਦੇ ਗੇੜ 'ਚੋਂ ਕੱਢੇਗਾ। ਆਪਣੇ ਲਈ ਜ਼ਰੂਰ ਕੁਝ ਨਾ ਕੁਝ ਖੱਟੋ ਤਾਂ ਕਿ ਪਰਮਾਤਮਾ ਦੇ ਮੂਹਰੇ ਜਾ ਕੇ ਮੂੰਹ ਦਿਖਾਉਣ ਜੋਗੇ ਹੋਈਏ ਕਿ ਅਸੀਂ ਮਾਲਕਾ ਕੁਛ ਖੱਟਿਆ ਹੈ। ਜੇਕਰ ਤੁਸੀਂ ਮਨੁੱਖੀ ਜਨਮ ਦਿੱਤਾ ਸੀ ਤਾਂ ਅਸੀਂ ਇਹਦੇ ਵਿੱਚ ਪਰਮਾਤਮਾ ਤੇਰੀ ਸੇਵਾ ਕੀਤੀ ਹੋਈ ਹੈ, ਉਹ ਤੁਹਾਡੀ ਸੇਵਾ ਬੋਲੇਗੀ ਉੱਥੇ, ਕਿਉਂਕਿ ਪਲ ਪਲ ਦਾ ਹਿਸਾਬ ਖਾਤੇ 'ਤੇ ਚੜ੍ਹ ਰਿਹਾ ਹੈ ਜੀ। ਸੋ ਜੋ ਸਮਾਂ ਤੁਸੀਂ ਆਪਣੇ ਲਈ ਪੰਜ ਦਸ ਮਿੰਟ ਦਾ, ਅੱਧੇ ਘੰਟੇ ਦਾ ਹਰ ਰੋਜ਼ ਕੱਢਦੇ ਹੋ, ਉਹੀ ਤੁਹਾਡਾ ਆਪਣਾ। ਬਾਕੀ ਸਭ ਕੁਛ ਝੂਠ ਹੈ। ਬਾਕੀ ਤਾਂ ਦੁਨੀਆ ਦੀ ਜਿਵੇਂ ਰੀਤ ਚਲਾਈ ਆ ਉਸ ਹਿਸਾਬ ਨਾਲ ਚੱਲਣਾ ਪੈਂਦਾ ਆ, ਪਰ ਆਪਣੇ ਲਈ ਕੁਝ ਨਾ ਕੁਝ ਜ਼ਰੂਰ ਕਰੋ ਜੀ। ਪਰਮਾਤਮਾ ਲਈ ਸਮਾਂ ਕੱਢ ਲਿਆ, ਸਮਝ ਲਓ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਲਿਆ, ਆਪਣੇ ਲਈ ਸਮਾਂ ਕੱਢ ਲਿਆ। ਸੋ ਹੁਣ ਆਪਾਂ ਜੀ ਵੀਡੀਓ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ ਲੈ ਕੇ। ਵੀਡੀਓ ਕਾਫੀ ਲੰਬੀ ਹੋ ਗਈ ਆ ਅਤੇ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਠੇਰਿਆਂ ਦੇ ਮੇਲੇ ਚੱਲ ਰਹੇ ਨੇ ਅਤੇ ਇਸ ਮਹੀਨੇ ਕੁਝ ਨਾ ਕੁਝ ਕਰਮ ਕਰਨ ਦੀ ਜ਼ਰੂਰਤ ਆ। ਅਤੇ ਕਰਮ ਪਹਿਲਾਂ ਤਾਂ ਇਸ ਗੱਲ 'ਤੇ ਧਿਆਨ ਦੇਣਾ ਹੈ ਕਿ ਜੋ ਕਰਮ ਤੁਹਾਡੀ ਪੀੜ੍ਹੀ ਦੇ ਵਿੱਚ ਚੱਲ ਰਹੇ ਨੇ, ਆਪਣੇ ਬਜ਼ੁਰਗਾਂ ਨੂੰ ਪੁੱਛੋ। ਵੈਸੇ ਤਾਂ ਘਰ ਵਿੱਚ ਪਤਾ ਹੀ ਹੁੰਦਾ ਆ ਕਿ ਸਾਡੇ ਮਾਪੇ ਕਿਵੇਂ ਕਿਵੇਂ ਕਿੱਥੇ ਕਿੱਥੇ ਸੇਵਾ ਕਰ ਰਹੇ ਸੀ ਅਤੇ ਕਿਸ ਢੰਗ ਨਾਲ ਕਰ ਰਹੇ ਸੀ ਅਤੇ ਕਿਹੜੀ ਚੀਜ਼ ਸਾਡੇ ਜਠੇਰਿਆਂ ਦੇ ਚੜ੍ਹਦੀ ਹੈ। ਬਜ਼ੁਰਗਾਂ ਨੂੰ ਜਠੇਰੇ ਬੜੇ ਵਡੇਰੇ ਕਹਿ ਕੇ ਵੀ ਮਨਾਇਆ ਜਾਂਦਾ ਹੈ ਜੀ। ਸੋ ਜੋ ਬਜ਼ੁਰਗਾਂ ਦੇ ਤੁਸੀਂ ਪਹਿਲਾਂ ਤੋਂ ਚੜ੍ਹਾਉਂਦੇ ਆਏ ਹੋ, ਉਸ ਤਰੀਕੇ ਦੇ ਨਾਲ ਉਹੀ ਚੀਜ਼ਾਂ, ਜਾਣੀ ਪ੍ਰਸ਼ਾਦ ਜੋ ਬਣਦਾ ਹੈ ਤੁਹਾਡੇ ਗੋਤ ਦੇ ਵਿੱਚ ਜਿਸ ਤਰੀਕੇ ਨਾਲ ਕਰਮ ਕੀਤੇ ਜਾਂਦੇ ਉਸ ਤਰੀਕੇ ਨਾਲ ਕਰੋ। ਬਾਕੀ ਜ਼ਿਆਦਾ ਤੱਕ ਤਾਂ ਇੱਕ ਹੀ ਕਰਮ ਕੀਤਾ ਜਾਂਦਾ ਹੈ, ਉਹ ਹੈ ਕਿ ਦੇਸੀ ਘਿਓ ਦਾ ਦੀਵਾ ਅਤੇ ਨਾਲ ਵਸਤਰ ਬਜ਼ੁਰਗਾਂ ਦੇ ਜ਼ਰੂਰ ਇਸ ਮਹੀਨੇ ਦੇਣੇ ਚਾਹੀਦੇ ਆ ਜੀ। ਇੱਕ ਹੁੰਦਾ ਕਿ ਸਰਾਧ ਜਦੋਂ ਆਉਂਦੇ ਨੇ ਉਦੋਂ ਕਰਮ ਕੀਤੇ ਜਾਂਦੇ ਆ, ਪਰ ਇਸ ਮਹੀਨੇ ਬਜ਼ੁਰਗਾਂ ਦੇ ਮੇਲੇ ਲੱਗਦੇ ਨੇ ਅਤੇ ਉਸ ਵਕਤ ਉੱਥੇ ਜ਼ਰੂਰ ਪਹੁੰਚਣਾ ਚਾਹੀਦਾ, ਜਿੱਥੇ ਵੀ ਤੁਹਾਡੇ ਬਜ਼ੁਰਗਾਂ ਦਾ ਦਰਬਾਰ ਬਣਿਆ ਹੋਇਆ ਆ, ਮੇਲਾ ਲੱਗਦਾ ਹੈ ਜੀ। ਸੋ ਵਸਤਰ ਬਜ਼ੁਰਗ ਦੇ ਹੁੰਦੇ ਨੇ, ਸੋ ਉਹ ਕੱਪੜੇ ਕਿਸ ਤਰੀਕੇ ਦੇ ਤੁਹਾਡੇ ਚੜ੍ਹਦੇ ਨੇ ਉਸ ਹਿਸਾਬ ਦੇ ਨਾਲ ਵਸਤਰ ਜ਼ਰੂਰ ਚੜ੍ਹਾਓ ਬਜ਼ੁਰਗ ਦੇ। ਅਤੇ ਮਾਤਾ ਸਤੀ ਦਾ ਵੀ ਨਾਲ ਹੀ ਹੁੰਦਾ ਆ, ਬਜ਼ੁਰਗਾਂ ਦਾ ਕਹਿ ਦਿੰਦੇ, ਅਤੇ ਨਾਲ ਜੋ ਬਜ਼ੁਰਗਣੀ ਹੁੰਦੀ ਆ ਜੀ ਉਹਨੂੰ ਮਾਤਾ ਸਤੀ ਕਹਿ ਕੇ ਜ਼ਿਆਦਾ ਤੱਕ ਪੂਜਿਆ ਜਾਂਦਾ, ਬੁਲਾਇਆ ਜਾਂਦਾ। ਬਾਕੀ ਹਰ ਇੱਕ ਦਾ ਵੱਖੋ ਵੱਖਰਾ ਹਿਸਾਬ ਹੈ ਜੀ, ਅਤੇ ਉਹਨਾਂ ਦੇ ਨਾਮ ਦਾ ਵੀ ਵਸਤਰ ਜ਼ਰੂਰ ਹੋਣਾ ਚਾਹੀਦਾ ਹੈ ਜੀ। ਅਤੇ ਵਸਤਰ ਕਿਸ ਤਰੀਕੇ ਦੇ ਤੁਹਾਡੇ ਗੋਤ ਵਿੱਚ ਚੜ੍ਹਦੇ ਨੇ, ਕਿਸ ਰੰਗ ਦੇ ਚੜ੍ਹਦੇ ਨੇ, ਕਿਹੜੇ ਚੜ੍ਹਦੇ ਨੇ, ਕਿਹੜੀ ਚੀਜ਼ ਕਿਸ ਤਰੀਕੇ ਨਾਲ ਚੜ੍ਹਦੀ ਆ, ਉਹ ਆਪਣੇ ਬਜ਼ੁਰਗਾਂ ਨਾਲ ਸਲਾਹ ਕਰਕੇ ਅਤੇ ਕਰਮ ਜ਼ਰੂਰ ਕਰਨਾ ਹੈ ਜੀ। ਸੋ ਬਜ਼ੁਰਗਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਆ ਜੀ, ਜਿਹਦੀ ਕੁੱਲ ਵਿੱਚੋਂ ਆਪਾਂ ਪੈਦਾ ਹੋਏ ਆ ਜੀ। ਸੋ ਬਾਕੀ ਪੀਰਾਂ ਫਕੀਰਾਂ ਦੀ ਸੇਵਾ ਉਦੋਂ ਕਬੂਲ ਹੁੰਦੀ ਹੈ ਜਦੋਂ ਸਾਡੇ ਬਜ਼ੁਰਗ ਖੁਸ਼ ਹੁੰਦੇ ਨੇ। ਜਦੋਂ ਅਸੀਂ ਆਪਣੇ ਬਜ਼ੁਰਗਾਂ ਨੂੰ ਛੱਡ ਕੇ ਸੇਵਾ ਕਰਾਂਗੇ ਤਾਂ ਉਹ ਸੇਵਾ ਕਬੂਲ ਨਹੀਂ ਹੁੰਦੀ। ਸੋ ਇਸ ਕਰਕੇ ਬਜ਼ੁਰਗਾਂ ਦੇ ਨਾਮ 'ਤੇ ਕੁਝ ਨਾ ਕੁਝ ਕਰਮ ਜ਼ਰੂਰ ਕਰਿਆ ਕਰੋ ਜੀ। ਸੋ ਇਹਦੇ ਨਾਲ ਸੇਵਾ ਸਫਲ ਹੁੰਦੀ ਆ ਅਤੇ ਬਜ਼ੁਰਗ ਵੀ ਖੁਸ਼ ਰਹਿੰਦੇ ਨੇ। ਸੋ ਕਈਆਂ ਦੀ ਸੇਵਾ ਇੱਥੇ ਕੁ ਅਟਕੀ ਰਹਿੰਦੀ ਆ ਕਿਉਂਕਿ ਬਜ਼ੁਰਗ ਦੀ ਨਾਰਾਜ਼ਗੀ ਹੋ ਜਾਂਦੀ ਆ, ਬਜ਼ੁਰਗ ਨਾਰਾਜ਼ ਹੋ ਜਾਂਦਾ ਅਤੇ ਫਿਰ ਪੀਰ ਫਕੀਰ ਵੀ ਉਹ ਅਰਦਾਸ ਨੂੰ ਕਬੂਲ ਨਹੀਂ ਕਰਦੇ। ਜਿਸ ਦਿਨ ਬਜ਼ੁਰਗ ਰਾਜੀ ਹੋ ਗਿਆ ਅਤੇ ਬਜ਼ੁਰਗ ਨੇ ਤੁਹਾਡੀ ਅਰਦਾਸ ਜੋ ਤੁਸੀਂ ਬਜ਼ੁਰਗ ਅੱਗੇ ਪਹਿਲਾਂ ਰੱਖੋਗੇ, ਤੁਹਾਡੀ ਅਰਦਾਸ ਪੀਰਾਂ ਅੱਗੇ ਲਗਾਉਣਗੇ ਅਤੇ ਉਹ ਕਬੂਲ ਹੋ ਜਾਏਗੀ।